Moolmantra ਸਾਹਿਬ ਜੀ ਦੇ ਪਾਠ ਵਿੱਚ ਇੰਨੀ ਪਾਵਰ ਹੈ ਕਿ ਸਾਰਿਆਂ ਨੂੰ ਜ਼ਰੂਰ ਹੀ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ। ਸੁਣੋ ਅੱਜ ਹੱਡ ਬੀਤੀ, ਇੱਕ ਬਹੁਤ ਹੀ ਪਿਆਰੀ ਹੱਡ ਬੀਤੀ ਹੈ, ਜਿਸ ਨਾਲ ਤੁਹਾਡੇ ਮਨ ਦੀ ਸ਼ਰਧਾ ਜੋ Moolmantra ਪ੍ਰਤੀ ਬਹੁਤ ਹੀ ਪੱਕੀ ਹੋ ਜਾਵੇਗੀ। ਇਹ ਜੋ ਤੁਹਾਨੂੰ ਕਹਾਣੀ ਦੱਸਣ ਜਾ ਰਹੇ ਹਾਂ ਅਸੀਂ, ਇਹ ਗੁਰਮੁਖ ਪਿਆਰੇ ਜੋ Simran ਕਰ ਰਹੇ ਸਨ, ਉਹਦੇ ਵਿੱਚ ਇਸ ਕਹਾਣੀ ਜੋ ਸੀ ਉਹ ਸਰਵਣ ਕੀਤੀ ਉਹਨਾਂ ਨੇ। ਸਾਡੇ ਮਨ ਨੂੰ ਬਹੁਤ ਹੀ ਭਾਈ ਇਹ ਕਹਾਣੀ। ਸਾਡਾ ਮਨ ਇੰਨਾ ਵਿਰਾਗੀ ਹੋ ਗਿਆ ਸੁਣਦੇ ਸੁਣਦੇ ਕਿ ਹੰਝੂ ਰੁਕ ਨਾ ਰਹੇ ਸਨ। ਸਾਨੂੰ ਰੱਬ ਨੇ ਸਭ ਕੁਝ ਦਿੱਤਾ, ਕਿਸੇ ਚੀਜ਼ ਦੀ ਕੋਈ ਘਾਟ ਨਾ ਛੱਡੀ, ਪਰ ਮਨ ਵਿੱਚ ਉਦਾਸੀ ਹਰ ਵਕਤ ਤੇ ਹਰ ਵਕਤ ਮਨ ਬੇਚੈਨ ਸੀ। ਅੱਜ ਉਹੀ ਮਨ ਪਰਮਾਤਮਾ ਦੇ ਮਿਲਣ ਨੂੰ ਲੈ ਕੇ ਵਿਰਾਗ ਬਣਿਆ ਰਹਿੰਦਾ ਹੈ ਮਨ ਦੇ ਅੰਦਰ, ਤੇ ਮਨ ਇੰਨਾ ਸ਼ਾਂਤ ਰਹਿੰਦਾ ਹੈ ਕਿ ਗੁੱਸਾ, ਕ੍ਰੋਧ ਤੇ ਦੁੱਖ ਤਕਲੀਫ ਜੋ ਹੈ ਮਨ ਦੇ ਦੁੱਖ ਉਹ ਨੇੜੇ ਨਹੀਂ ਆਉਂਦੇ। ਸੁਣੋ ਸਾਧ ਸੰਗਤ ਜੀ, ਇਹ ਹੱਡ ਬੀਤੀ, ਤੁਹਾਡਾ ਹੋਰ ਵੀ ਵਿਸ਼ਵਾਸ ਪੱਕਾ ਹੋ ਜਾਵੇਗਾ Moolmantra ਸਾਹਿਬ ਜੀ ਤੇ, ਗੁਰੂ ਨਾਨਕ ਦੇਵ ਜੀ ਤੇ, ਤੇ Guru RamDas Ji ਦੇ ਦਰਬਾਰ ਤੇ। ਉੱਥੇ ਅਨੇਕਾਂ ਹੀ ਇਹੋ ਜਿਹੀਆਂ ਹੱਡ ਬੀਤੀਆਂ ਹੁੰਦੀਆਂ ਹਨ ਜੋ ਇੱਕ ਵਾਰੀ ਬੰਦੇ ਨੂੰ ਹਿਲਾ ਦਿੰਦੀਆਂ ਹਨ ਕਿ ਇਸ ਤਰ੍ਹਾਂ ਦੇ ਚਮਤਕਾਰ ਵੀ ਹੋ ਸਕਦੇ ਹਨ। ਬੰਦਾ ਤਾਂ ਮਿੱਟੀ ਦਾ ਖਿਡੌਣਾ ਹੈ, ਪਰ ਚਮਤਕਾਰ ਸਤਿਗੁਰੂ ਕਰਦੇ ਹਨ। ਸਤਿਗੁਰੂ ਖੁਦ ਨਿਰੰਕਾਰ ਹਨ। Guru RamDas Ji ਮਹਾਰਾਜ ਆਪ ਹਰੀ ਦੇ ਨਾਮ ਵਾਲੇ ਹਨ, ਆਪ ਖੁਦ ਨਿਰੰਕਾਰ ਹਨ। ਸਾਧ ਸੰਗਤ ਜੀ, ਗੁਰਮੁਖ ਪਿਆਰੇ ਇਹ ਜੋ ਕਹਾਣੀ ਸਰਵਣ ਕਰ ਰਹੇ ਸਨ, ਜੇਕਰ ਗੁਰਮੁਖ ਪਿਆਰਿਆਂ ਦੀ, ਸਾਧੂ ਸੰਤਾਂ ਦੀ ਧੂੜ ਮਿਲੇ ਤਾਂ ਉਸ ਨੂੰ ਵੀ ਮੱਥੇ ਤੇ ਲਾ ਲਈਏ। ਜੇਕਰ ਇਹੋ ਜਿਹੇ ਗੁਰਮੁਖ ਪਿਆਰੇ ਮਿਲਣ ਤੇ ਉਹਨਾਂ ਦੇ ਜੋ ਸਰਵਣ ਕੀਤੇ ਬਚਨ ਹਨ, ਦਿਲ ਵਿੱਚ ਵਸਾ ਲਈਏ। ਮਾੜੀਆਂ ਚੀਜ਼ਾਂ ਸੁਣਨ ਦੀ ਬਜਾਏ ਚੰਗੀਆਂ ਚੀਜ਼ਾਂ ਨੂੰ ਸੁਣ ਕੇ ਰਾਤ ਨੂੰ ਸੋਈਏ, ਸਵੇਰ ਵੀ ਸ਼ੁਰੂ ਕਰੀਏ ਚੰਗੀਆਂ ਗੱਲਾਂ ਦੇ ਨਾਲ, ਨਿਤਨੇਮ ਨਾਲ, Moolmantra ਸਾਹਿਬ ਜੀ ਨਾਲ, ਤੇ ਰਾਤ ਨੂੰ ਵੀ ਸੋਈਏ Moolmantra ਸਾਹਿਬ ਜੀ ਕਰਕੇ। ਗੁਰਮੁਖ ਪਿਆਰੇ ਸਰਵਣ ਕਰ ਰਹੇ ਸਨ ਕਿ ਇੱਕ ਗੁਰੂ ਦੇ ਪਿਆਰੇ ਜੋ ਸਨ, ਉਹਨਾਂ ਕੋਈ ਕਿਰਤ ਨਹੀਂ ਸੀ ਕੋਈ ਵੀ, ਬਿਨਾਂ ਕਿਰਤ ਤੋਂ ਸਨ।
ਤੇ ਜੋ ਮਨ ਸੀ ਉਹ Gurbani ਗੁਰੂ ਜੀ ਵੱਲ ਲੱਗ ਗਿਆ ਸੀ ਤੇ ਦਰਬਾਰ ਸਾਹਿਬ ਜਾ ਕੇ ਤੀਜੇ ਪਹਿਰ ਦੀ ਸੇਵਾ ਕਰਦੇ ਸਨ। ਪਰ ਘਰ ਵਿੱਚ ਇਹ ਜੋ ਜਗਤ ਹੈ, ਇਹ ਕਲਯੁਗ ਹੈ, ਇੱਥੇ ਮਾਇਆ ਤੋਂ ਬਗੈਰ ਗੁਜ਼ਾਰਾ ਨਹੀਂ ਹੈ। ਜਿੱਥੇ ਨਾਮ ਸਭ ਤੋਂ ਉੱਚਾ ਹੈ, ਉੱਥੇ ਮਾਇਆ ਦਾ ਵੀ ਜ਼ਰੂਰੀ ਹੈ, ਓਨੀ ਨਹੀਂ ਜਿੰਨੀ ਜ਼ਰੂਰਤ ਹੈ, ਓਨੀ ਕੁ ਤਾਂ ਚਾਹੀਦੀ ਹੈ ਘਰ ਪਰਿਵਾਰ ਚਲਾਉਣ ਨੂੰ। ਹੁਣ ਜਦੋਂ ਗੁਰਮੁਖ ਪਿਆਰੇ ਸੇਵਾ ਕਰਦੇ ਸਨ ਦਰਬਾਰ ਸਾਹਿਬ ਵਿੱਚ ਜਾ ਕੇ ਤੀਜੇ ਪਹਿਰ ਦੀ 12:30 ਵਜੇ ਤੋਂ ਰਾਤ ਤੋਂ ਲੱਗ ਕੇ 4 ਵਜੇ ਤੱਕ ਉਹ ਸੇਵਾ ਕਰਦੇ ਸਨ ਤੇ ਘਰ ਆ ਕੇ ਦਰਵਾਜ਼ਾ ਖੜਕਾਉਂਦੇ ਸਨ ਤੇ ਘਰ ਦੇ ਜੋ ਸਨ ਉਹ ਨੀਂਦ ਵਿੱਚੋਂ ਉੱਠ ਕੇ ਦਰਵਾਜ਼ਾ ਖੋਲ੍ਹਦੇ ਤਾਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਕੋਈ ਕੰਮਕਾਰ ਨਹੀਂ ਕਰਦੇ, ਗੁਰੂ ਦੀ ਸੇਵਾ ਤੇ ਲੱਗੇ ਰਹਿੰਦੇ ਹੋ ਤੇ ਸੇਵਾ ਕਰਨ ਜਾਂਦੇ ਹੋ, ਤੇ ਤੁਸੀਂ ਇਸ ਤਰ੍ਹਾਂ ਕਰਿਆ ਕਰੋ ਕਿ ਸਵੇਰੇ ਆਇਆ ਕਰੋ, ਸਾਡੀ ਨੀਂਦ ਨਾ ਖਰਾਬ ਕਰਿਆ ਕਰੋ। ਤੇ ਘਰ ਦੇ ਠੀਕ ਤਰ੍ਹਾਂ ਬੋਲਦੇ ਵੀ ਨਹੀਂ ਸੀ, ਕਿਉਂਕਿ ਬੇਰੁਜ਼ਗਾਰੀ ਸੀ ਤੇ ਕਿਰਤ ਕੋਈ ਨਹੀਂ ਸੀਗੀ। ਫਿਰ ਇਸ ਤਰ੍ਹਾਂ 6 ਮਹੀਨੇ ਚੱਲਦਾ ਰਿਹਾ। ਫਿਰ ਉਹਨਾਂ ਨੇ ਸੋਚਿਆ ਕਿ ਹੁਣ ਉੱਥੇ ਹੀ ਆਰਾਮ ਕਰ ਲਿਆ ਕਰੀਏ, ਘਰਦਿਆਂ ਨੂੰ ਤੰਗ ਨਾ ਕਰਿਆ ਕਰੀਏ ਦਰਵਾਜ਼ਾ ਖੜਕਾ ਕੇ। ਤਾਂ ਫਿਰ 8 ਵਜੇ ਸਵੇਰੇ ਆਉਣਾ ਸ਼ੁਰੂ ਕਰ ਦਿੱਤਾ। ਘਰਦਿਆਂ ਦੇ ਤਾਨੇ ਮਿਹਣੇ ਜੋ ਸਹੇ ਨਹੀਂ ਜਾਂਦੇ ਸੀ, ਉੱਤੋਂ ਲੋਕਾਂ ਦੀਆਂ ਵੀ ਗੱਲਾਂ ਸਨ ਕਿ ਇਹ ਕੋਈ ਕੰਮ ਨਹੀਂ ਕਰਦੇ। ਹੁਣ ਜਵਾਨ ਬੱਚਾ ਜੇਕਰ ਬੇਕਾਰ ਹੋਵੇ, ਕੋਈ ਕੰਮ ਨਾ ਕਰਦਾ, ਕੋਈ ਕਮਾਈ ਨਾ ਕਰਦਾ ਹੋਵੇ, ਤਾਂ ਬੋਝ ਕੌਣ ਝੱਲੇਗਾ? ਇਹ ਸੰਸਾਰ ਹੀ ਇਹੋ ਜਿਹਾ ਹੈ ਕਿ ਵਿਹਲੇ ਨੂੰ ਕੋਈ ਨਹੀਂ ਦਿੰਦਾ। ਇਸ ਕਰਕੇ ਫਿਰ ਉਹਨਾਂ ਗੁਰਮੁਖ ਪਿਆਰਿਆਂ ਨੇ ਸੋਚਿਆ ਕਿ ਧੰਨ ਧੰਨ ਸ਼੍ਰੀ Guru RamDas Ji ਮਹਾਰਾਜ ਅੱਗੇ ਫਾਈਲ ਲਾਈਏ। ਫਿਰ ਅਰਦਾਸ ਕਰਨੀ ਸ਼ੁਰੂ ਕੀਤੀ ਕਿ ਸੱਚੇ ਪਾਤਸ਼ਾਹ, ਕਿ ਤੁਸੀਂ ਮੈਨੂੰ ਕਿਰਤ ਬਖਸ਼ੋ। ਇਹ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਤਾਂ ਉਹ ਗੁਰਮੁਖ ਪਿਆਰਿਆਂ ਨੂੰ ਸੰਗਤ ਵਿੱਚ ਇੱਕ ਹੋਰ ਗੁਰਮੁਖ ਪਿਆਰੇ ਮਿਲੇ, ਜਿਹੜੇ ਕਿ ਮਿਲਾਉਣ ਵਾਲੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸਨ। ਉਹਨਾਂ ਨੇ ਕਿਹਾ ਕਿ ਤੁਸੀਂ Moolmantra ਸਾਹਿਬ ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ। ਫਿਰ ਉਹਨਾਂ ਨੇ Moolmantra ਸਾਹਿਬ ਜੀ ਦੇ ਪਾਠ ਕਰਨੇ ਸ਼ੁਰੂ ਕੀਤੇ। ਪਾਠ ਕਰਦੇ ਸਮੇਂ ਇਸ ਤਰ੍ਹਾਂ ਢਹਿ ਜਾਵੋ ਕਿ ਪ੍ਰੇਮ ਵਿੱਚ ਆਪਣਾ ਆਪ ਸਮਰਪਿਤ ਕਰ ਦਿਓ, ਆਪਣੇ ਆਪ ਨੂੰ ਸਰੈਂਡਰ ਕਰ ਦਿਓ ਕਿ ਕਹੋ ਕੋਈ ਮਾੜਾ ਵਿਚਾਰ ਆਉਂਦਾ ਹੈ, ਇਹ ਕੁਛ ਨਹੀਂ ਕਰ ਸਕਦਾ ਮਾੜਾ ਵਿਚਾਰ, ਮੇਰੇ ਨਾਲ ਹੀ ਗੁਰੂ ਹਨ, ਉਹੀ ਸਭ ਕੁਝ ਕਰਨਗੇ, ਠੀਕ ਕਰਨਗੇ। ਗੁਰੂ ਤੇ ਛੱਡ ਦਿਓ। ਜੇਕਰ ਤੁਸੀਂ ਪ੍ਰੇਮ ਨਾਲ ਜਪਦੇ ਹੋ Moolmantra ਸਾਹਿਬ ਤੇ ਛੱਡ ਦਿੰਦੇ ਹੋ ਪਰਮਾਤਮਾ ਤੇ, ਤਾਂ ਪਰਮਾਤਮਾ ਨੂੰ ਉਹ ਕੰਮ ਪੂਰਾ ਕਰਨਾ ਹੀ ਪੈਂਦਾ ਹੈ।
ਫਿਰ ਉਹਨਾਂ ਨੇ ਇਸ ਤਰ੍ਹਾਂ ਕੀਤਾ ਤੇ ਉਹਨਾਂ ਨੂੰ ਉੱਥੋਂ ਇਹ ਪ੍ਰਾਪਤੀ ਹੋਈ ਕਿ ਹੋਰ ਗੁਰਮੁਖ ਪਿਆਰੇ ਮਿਲੇ। ਉੱਥੋਂ ਉਹਨਾਂ ਨੇ ਜੋ ਸੀ ਆਪਣਾ Simran ਸ਼ੁਰੂ ਕਰ ਦਿੱਤਾ, ਕੀਰਤਨ ਸ਼ੁਰੂ ਕਰ ਦਿੱਤਾ, ਨਾਲ ਕੁਝ ਹਾਰਮੋਨੀਅਮ ਵਗੈਰਾ, ਢੋਲਕੀ ਵਗੈਰਾ ਜਾਂ ਹੋਰ ਵੀ ਸਾਜ਼ ਜੋ ਸਨ, ਉਹ ਸ਼ੁਰੂ ਕਰ ਦਿੱਤੇ, ਸਿੱਖ ਲਏ ਤੇ ਨਾਲ ਕੀਰਤਨ ਸ਼ੁਰੂ ਕੀਤਾ। ਇਸ ਤਰ੍ਹਾਂ ਦਾ ਕੀਰਤਨ ਕੀਤਾ ਕਿ ਉਹਨਾਂ ਦੇ ਕੋਲ ਅੱਜ ਉਹ ਦੱਸ ਰਹੇ ਹਨ ਕਿ ਇਸ ਤਰ੍ਹਾਂ ਕਿਰਪਾ ਹੋਈ ਗੁਰੂ ਦੀ ਕਿ ਅੱਜ ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਨਾ ਨਾਂ ਦੀ, ਨਾ ਸ਼ੋਹਰਤ ਦੀ, ਨਾ ਦੌਲਤ ਦੀ। ਪਰ ਫਿਰ ਵੀ ਉਹ ਜੋ ਹਨ, ਉਹ ਪਰਮਾਤਮਾ ਦਾ ਨਾਮ ਸੱਚੇ ਦਿਲ ਨਾਲ ਉਚਾਰਨ ਕਰਦੇ ਹਨ, ਹਰ ਵਕਤ ਉਹਨੂੰ ਨਾਲ ਰੱਖਦੇ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਏਕਮਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਇਸ ਤਰ੍ਹਾਂ ਹਰ ਵਕਤ ਰਸਨਾ ਤੋਂ ਉਚਾਰਨ ਕਰੀਏ, ਸੁਰਤੀ ਨਾਲ ਉਚਾਰਨ ਕਰੀਏ, ਕੰਮ ਕਾਰ ਕਰਦੇ ਵੀ ਉਚਾਰਨ ਕਰੀਏ। ਜੇਕਰ ਸੁਰਤੀ ਨਾਲ, ਪ੍ਰੇਮ ਨਾਲ ਜਪੋਗੇ ਤਾਂ ਪਰਮਾਤਮਾ ਬਹੁਤ ਜਲਦੀ ਸੁਣਦਾ ਹੈ। ਉਹ ਪਰਮਾਤਮਾ ਜੋ ਹੈ, ਉਹ ਪ੍ਰੇਮ ਦਾ ਭੁੱਖਾ ਹੈ। ਉਹ ਪ੍ਰੇਮ ਦੀਆਂ ਡੋਰੀਆਂ ਨਹੀਂ ਤੋੜਦਾ। ਹੋਰ ਸਭ ਕੁਝ ਉਹ ਕਰ ਸਕਦਾ ਹੈ, ਪਰ ਜੇਕਰ ਉਸ ਨਾਲ ਕੋਈ ਪ੍ਰੇਮ ਦੀਆਂ ਡੋਰੀਆਂ ਪਾ ਲੈਂਦਾ ਹੈ, ਉਹ ਚਾਹੇ ਜਿੱਥੇ ਵੀ ਹੋਵੇ, ਦੁੱਖ ਤਕਲੀਫ ਵਿੱਚ ਹੋਵੇ, ਉੱਥੇ ਉਹ ਪਹੁੰਚ ਜਾਂਦਾ ਹੈ ਉਹਦੇ ਕੋਲ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।